ਸਭ ਨੂੰ ਸਭ ਨੂੰ ਪਤਾ ਹੈ ਵੀ ਸਰਕਾਰ ਦੀ ਤਰਫੋਂ ਚਲਾਇਆ ਹੋਇਆ ਕਿ ਪੰਜਾਬ ਨੂੰ ਨਸ਼ਮੁਕਤ ਕਰਨਾ ਹੀ ਕਰਨਾ। ਪਰ ਮੈਂ ਦੇਖਿਆ ਸੀ ਇੱਥੇ ਕਿ ਕਈ ਨਾਣ ਛੋਟੇ ਬੱਚੇ ਵੀ ਹੈਗੇ ਨੇ। ਇੱਕ ਲੇਡੀਆ ਜਿਹਦਾ ਮੈਂ ਦੇਖਿਆ ਉਹਦਾ ਬੇਟਾ ਹੈ ਉਹ ਤਾਂ ਇਹ ਪਹਿਲਾਂ ਪੜਦਾ ਹੁੰਦਾ ਸੀ ਸਕੂਲ। ਹੁਣ ਉਹ ਮੇ ਸਕੂਲ ਨਹੀਂ ਜਾਂਦਾ। acha hoega ki zyada to zyada agar aise ladies nu la sakiye aur clean karke unho nu dobara main street pe aayi ਔਰ ਟ੍ਰੇਨਿੰਗ ਸੈਂਟਰ ਕੋਲ ਕੇ ਕੋਈ ਐਸੀ ਟ੍ਰੇਨਿੰਗ ਦੇ ਕੇ ਜਦੋਂ ਕਿ ਆਪਣੀ ਨੌਕਰੀ ਕਰ ਸਕਣ ਨੂੰ ਪਵਾ ਸਕਦੇ। ਲੈਕੌਰ ਕੀ ਮੋਟਿਵ ਸੀ? ਮੇਰਾ ਮੋਟਿਵ ਤਾਂ ਇਹ ਸੀਗਾ ਕਿ ਜਿਹੜਾ ਉਹ ਇੱਥੇ ਤੁਹਾਨੂੰ ਸਭ ਨੂੰ ਪਤਾ ਇਹ ਵੀ ਸਰਕਾਰ ਦੀ ਤਰਫੋਂ ਵੀ ਚਲਾਇਆ ਹੋਇਆ ਹੈ। ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ। ਔਰ ਇੱਥੇ ਆ ਕੇ ਜਦੋਂ ਮੈਂ ਦੇਖਿਆ ਕਿ ਇਹਨਾਂ ਲੜਕੀਆਂ ਨੂੰ ਵੀ ਮਿਲੇ ਕੁੜੀਆਂ ਨੂੰ ਵੀ ਕਿ ਉਹ ਖੁਦ ਹੀ ਫੀਲ ਕਰਦੇ ਨੇ ਕਿ ਅਸੀਂ ਬਹੁਤ ਗਲਤ ਕੰਮ ਕੀਤਾ ਹੈ ਜ਼ਿੰਦਗੀ ਵਿੱਚ। ਔਰ ਇਹਨਾਂ ਨੂੰ ਨਸ਼ਾ ਖਤਮ ਕਰਕੇ ਕਲੀਨ ਕਰਕੇ ਦੁਬਾਰਾ ਤੋਂ ਇੱਕ ਮੇਨਸਟ੍ਰੀਮ ਲਿਓਰ ਦੀ ਬਹੁਤ ਜ਼ਰੂਰਤ ਹੈ। ਔਰ ਜਿੱਤੇ ਤੱਕ ਇਹ ਡਾਕਟਰ ਸਾਹਿਬ ਨੇ ਮੈਨੂੰ ਪੂਰਾ ਬਰੀਫ ਕੀਤਾ ਵੀ ਕਿੰਨਾ ਟਾਈਮ ਲੱਗਦਾ ਕਿਹੜੀ ਦਵਾਈ ਲੱਗਦੀ ਆ ਉਹਦੇ ਬਾਅਦ ਹੀ ਜਾ ਕੇ ਫਿਰ ਠੀਕ ਹੁੰਦੇ ਨੇ ਸਾਰੇ। ਇੱਕ ਮਹੀਨਾ ਲੱਗ ਜਾਂਦਾ ਕਦੇ 2 ਮਹੀਨੇ ਵੀ ਲੱਗ ਜਾਂਦੇ ਨੇ। ਔਰ ਮੈਂ ਦੇਖਿਆ ਸੀ ਇੱਥੇ ਕਿ ਕਈ ਨਾਲ ਛੋਟੇ ਬੱਚੇ ਵੀ ਹੈਗੇ ਨੇ। ਇੱਕ ਲੇਡੀ ਆ ਜਿਹਦਾ ਮੈਂ ਦੇਖਿਆ ਉਹਦਾ ਬੇਟਾ ਹੈ ਉਹ ਕਦੇ ਪਹਿਲਾਂ ਪੜਦਾ ਹੁੰਦਾ ਸੀ ਸਕੂਲ 'ਚ। ਹੁਣ ਉਹ ਸਕੂਲ ਨਹੀਂ ਜਾਂਦਾ। ਤੇ ਜਿੰਨਾ ਚਿਰ ਮਦਰ ਹੈ ਜੇ ਉਹ ਨਹੀਂ ਠੀਕਲੇ ਹੋ ਰਹੀ ਮੀਂਦਾ ਹੋਰ ਲੱਗਦਾ ਸਾਡੇ ਤਾਂ ਅਸੀਂ ਡਾਕਟਰ ਸਾਹਿਬ ਨਾਲ ਇਹ ਸਲਾਹ ਕੀਤੀ ਸੀ ਵੀ ਇਹ ਬੱਚੇ ਨੂੰ ਇਹ ਤਾਂ ਜੁਵਨਲ ਹੋਮ ਚ ਰੱਖਿਆ ਜਾਣਾ ਚਾਹੀਦਾ ਤੇ ਸਕੂਲ ਚ ਪਾਇਆ ਜਾਣਾ ਚਾਹੀਦਾ ਇਹ ਤਾਂ ਬੱਚਿਆਂ ਦੇ ਉੱਤੇ ਹੀ ਬਹੁਤ ਗਲਤ ਅਸਰ ਪੈਂਦਾ ਹੈ ਕਿ ਸਾਡੇ ਮਦਰ ਹੈ ਦੇਖੋ ਕੀ ਦਵਾਈ ਲੈ ਰਹੇ ਉਹ ਵੀ ਸੋਚਦੇ ਨੇ ਕਿ ਕਿਦਾਂ ਡਰਗਸ ਹੁੰਦੀਆਂ ਤੇ ਉਹਨਾਂ ਦਾ ਉਹ ਵੀ ਪ੍ਰਭਾਵਿਤ ਹੁੰਦੇ ਨੇ ਨਾ ਚੀਜ਼ਾਂ ਤੋਂ ਕਮਿਸ਼ਨ ਵੱਲੋਂ ਅੱਜ ਜੜ ਕੇ ਬੇਜਾਨ ਕੀਤੀ ਗਈ ਕਿ ਕਿ ਸ਼ਿਕਾਇਤ ਵੀ ਸੀ ਕਿਸੇ ਦੀ ਮੈਂ ਨਹੀਂ ਸ਼ਿਕਾਇਤ ਕੋਈ ਐਡਮੈਲਾ ਦੀ ਕੋਈ ਸ਼ਿਕਾਇਤ ਨਹੀਂ ਸੀ ਮੇਰੇ ਕੋਲ ਮੇਰੇ ਕੋਲ ਸਿਰਫ ਇਹ ਹੀ ਸੀ ਕਿ ਅਸੀਂ ਜਿੰਨੇ ਵੀ ਡੀ ਐਡਿਕਸ਼ਨ ਸੈਂਟਰ ਨੇ ਸਪੈਸ਼ਲੀ ਮਹਿਲਾ ਦੇ ਉਹ ਮੈਂ ਜ਼ਰੂਰ ਜਾਣਾ ਪਰ ਦੇਖਦੇ ਹਾਂ ਜਿੱਦਾਂ ਇੱਥੇ ਕੁਝ ਮਹਿਲਾ ਵੀ ਮੈਂ ਦੇਖਿਆ ਨੇ ਕਿ ਉਹ ਦੁਬਾਰਾ ਤੋਂ ਮੇਨ ਸਟ੍ਰੀਮ 'ਚ ਆਉਣਾ ਚਾਹੁੰਦੀ ਹੈ ਨੇ ਲਾਈਫ ਦੀ ਕੁਝ ਕੰਮ ਕਰਨਾ ਚਾਹੀਦੀ ਹੈ ਮੈਨੂੰ ਲੱਗਦਾ ਕਿ ਇੱਥੇ ਨਾ ਕਿਸੇ ਲੱਗੋ ਇਹ ਸਟਾਫ ਦੀ ਵੀ ਕਮੀ ਹੈਗੀ ਆ ਤੁਹਾਨੂੰ ਨਹੀਂ ਲੱਗੇ ਕਿ ਸਟਾਫ ਦੀ ਕਮੀ ਹੈਗੀ ਹੈ ਦੇਖੋ ਮੈਂ ਜਿਹੜਾ ਮਿਲੀਆਂ ਜਿਹੜੇ ਕਿ ਯੋਗਾ ਟੀਚਰ ਹੈਗੇ ਨੇ ਕਾਉਂਸਲਰਸ ਹੈਗੇ ਨੇ ਡਾਕਟਰਸ ਹੈਗੇ ਨੇ ਔਰ ਕੋਸ਼ਿਸ਼ ਹੋਏਗੀ ਕਿ ਜੋ ਵੀ ਮੈਂ ਤੋਂ ਨੋਟ ਕੀਤਾ ਆ ਉਹਦੇ ਲਈ ਮੈਂ ਅੱਗੇ ਸਰਕਾਰ ਨੂੰ ਜਾ ਕੇ ਦੱਸੂਗੀ

देखो सारा कुछ है ये नहीं कि कोई क्या दिल ना कई बार ये है कि उन्होंने समझ नहीं आ रही कि वो क्या कर रहे हैं दवाई का दिया नहीं का दिया अलेवो स्टेट्स नहीं आ एक स्टेट में दें दिस स्टेट्स नहीं आओ तो जब तो भी डॉक्टर साहब देख लें बाकी लोग भी देख लेंगे ये नहीं, लें, नहीं, नहीं है कि बाकियों को दवा� ਮੇਰਾ ਕੰਮ ਹੈ ਐਸੇ ਕਮਿਸ਼ਨ ਦੇ ਅੰਦਰ ਸਿਕਿਉਰਿਟੀ ਐਂਡ ਸੇਫਟੀ ਆਫ ਹਮ ਉਹਦੇ ਲਈ ਮੈਂ ਆਈ ਹਾਂ ਅੱਗੇ-ਪੱਲੇ ਦੇਖਣ ਦੇ ਲਈ ਕਿੰਨੀ ਕਿ ਸਿਕਿਉਰਿਟੀ ਹੈ ਕਿੰਨੀ ਕਿ ਸੇਫਟੀ ਹੈ ਔਰ ਉਹਨਾਂ ਨੂੰ ਅੱਗੇ ਕਰਕੇ ਜਿਵੇਂ ਉਹਨਾਂ ਦੇ ਲਈ ਕੁਝ ਟ੍ਰੇਨਿੰਗ ਪ੍ਰੋਬਲਮਸ ਕਰਾ ਚਲਾ ਕੇ ਅਸੀਂ ਉਹਨਾਂ ਨੂੰ ਮੇਨਸਟ੍ਰੀਮ ਚ ਲਾ ਦਿੱਤਾ ਆਈ ਐਮ ਵੈਰੀ ਸੈਟੀਸਫਾਈਡ ਵਿਦ ਸੀਇੰਗ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਯੋਗਾ ਸੈਂਟਰਸ ਦੇ ਯੋਗਾ ਸਿਖਾਉਣ ਵਾਲੇ ਨੇ ਫਿਰ ਉਹਨਾਂ ਦੇ ਜੀਨਰਸ ਸੈਟੀਡੀਅਰ ਟੇਕ ਕੇਅਰ ਕਰਦੀਆਂ ਨੇ ਕਾਉਂਸਲਰਸ ਨੇ ਐਫਫੀਟਲੀ ਹੋਰ ਜਿਹੜਾ ਇਹਨਾਂ ਨੂੰ ਸਟਾਫ ਦੀ ਚੋਣ ਪੂਰੀ ਹੈ ਨਾ ਤੇ ਇਹ ਪੇਸ਼ੰਗੀਆਂ ਦੇ ਰਿਲੇਟਡ ਬੋਲ ਦੂਸਰਾ ਸੁਣਿਆ ਹੁੰਦਾ